ਅਮਰੇ, ਆ ਦੇਖ, ਆਪਣੇ ਉੱਥੇ ਨਾ ਪਹਿਲਾਂ ਆਪਣੇ ਪੰਜਾਬ 'ਚ ਨਹੀਂ ਹੁੰਦਾ ਹੈਗਾ, ਉਹ ਕਹਿੰਦੇ ਵੀ ਸਪਰੇਅ ਕਰ ਰਹੇ ਆ ਇਹ, ਹਨਾ, ਵੀ ਸਪਰੇਅ ਕਰ ਰਹੇ ਆ ਵੀ ਮੀਂਹ ਪੈ ਜਾਵੇ, ਇਹਨਾਂ ਦੀ ਫਸਲ ਖਰਾਬ ਹੋ ਜਾਵੇ। ਇਹ ਅਮਰੇ, ਇਹ ਨਾ ਜਹਾਜ਼ਾਂ ਨਾਲ ਹੁੰਦਾ ਹੈ, ਮੈਨੂੰ ਹੁਣ ਪਤਾ ਲੱਗਿਆ ਇੱਥੇ ਆ ਕੇ। ਬੈਨ ਕਹਿੰਦੀ ਇੱਥੇ ਕਹਿੰਦੀ ਨਾਰਮਲ ਹੈ, ਕਹਿੰਦੀ ਇੱਥੇ ਪਿੱਛੇ ਵੀ ਜਹਾਜ਼ ਆ ਰਹੇ, ਇੱਧਰ ਵੀ, ਉੱਧਰ ਦੇਖ, ਚਾਰੇ ਪਾਸੇ ਜਹਾਜ਼ ਆ ਰਹੇ, ਦੇਖ ਚਾਰੇ ਪਾਸੇ। ਇੱਕ ਇੱਧਰੋਂ ਆ ਰਿਹਾ, ਦੇਖ ਚੜ੍ਹ ਕੇ ਉਹ ਦੇਖ ਉੱਧਰ, ਠੀਕ ਹੈ। ਇੱਕ ਉਹ ਆ ਰਿਹਾ, ਇੱਕ ਉਹ ਪਰਲੇ ਪਾਸੇ ਜਾ ਰਿਹਾ ਉੱਧਰ। I hope you can see carefully. ਹਾਂ, ਠੀਕ ਹੈ। ਇੱਕ ਇੱਧਰ ਜਾ ਰਿਹਾ, ਦੇਖ ਆਹ। ਇਹ ਨਾ ਜਦੋਂ ਨਾ ਉੱਪਰ ਹਵਾਵਾਂ ਠੰਡੀਆਂ ਹੁੰਦੀਆਂ ਏ, ਠੰਡੀਆਂ ਹਵਾਵਾਂ ਦੇ ਵਿੱਚ ਨਾ ਜਦੋਂ ਜਿਹੜਾ ਇੰਜਣ ਹੁੰਦਾ, ਇੰਜਣ ਦੇ ਪੱਖੇ ਹੁੰਦੇ ਪੂਰੇ ਗਰਮ। ਲੈ ਸਪੀਡ ਦਾ ਨਜ਼ਾਰਾ ਚੈੱਕ ਕਰ ਲੈ ਫਿਰ। ਇੱਕ ਉੱਧਰੋਂ ਚੜ੍ਹ ਕੇ ਆ ਰਿਹਾ, ਦੇਖ ਲੈ ਲੈ, ਠੀਕ ਹੈ। ਇੱਕ ਉਹ ਆ ਰਿਹਾ ਉੱਪਰ, ਇੱਕ ਇੱਧਰ ਆ ਰਿਹਾ।